ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ARUN KURALI। Kumbra ਥਾਣੇ ਦੀ ਗੱਲ ਕਰੀਏ ਤਾਂ ਕੁੰਬੜਾ ਥਾਣੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਹੈ ਅਤੇ ਇਸ ਪੂਰੇ ਮਾਮਲੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਕੀ ਸੀ ਮਾਮਲਾ। ਇੱਕ ਦੁਕਾਨ ਤੇ ਕੁਝ ਲੋਕ ਆਉਂਦੇ ਨੇ ਅਤੇ ਇਹ ਦੁਕਾਨ ਮੋਬਾਈਲਾਂ ਦੀ ਹੁੰਦੀ ਹੈ ਅਤੇ ਇੱਥੇ ਪੁੱਜ ਕੇ ਦੁਕਾਨ ਵਾਲੇ ਨੂੰ ਉਹ ਕਹਿੰਦੇ ਨੇ, ਜੋ ਲੋਕ ਉੱਥੇ ਜਾਂਦੇ ਨੇ, ਕਿ ਉਹ ਪੁਲਿਸ ਮੁਲਾਜ਼ਮ ਨੇ ਅਤੇ ਉਹ ਕਹਿੰਦੇ ਨੇ ਕਿ ਤੂੰ ਚੋਰੀ ਦੇ ਮੋਬਾਈਲ ਖਰੀਦਦਾ ਹੈ ਅਤੇ ਚੋਰੀ ਦੇ ਮੋਬਾਈਲ ਤੇਰੀ ਦੁਕਾਨ ਦੇ ਵਿੱਚ ਨੇ ਤੇ ਇਹਨਾਂ ਦੇ ਬਿੱਲ ਵਿਖਾ। ਦੁਕਾਨਦਾਰ ਡਰ ਜਾਂਦਾ ਹੈ ਅਤੇ 20,000 ਰੁਪਏ ਦੀ ਨਕਦੀ ਉਹਨਾਂ ਨੂੰ ਦੇ ਦਿੰਦਾ ਹੈ ਤੇ ਜਦੋਂ ਉਹਨਾਂ ਨੂੰ ਸ਼ੱਕ ਪੈਂਦਾ ਹੈ ਤਾਂ ਉਹ ਕੁੰਬੜਾ ਥਾਣੇ ਦੇ ਵਿੱਚ ਇਸ ਦੀ ਸ਼ਿਕਾਇਤ ਦਿੰਦਾ ਹੈ ਤੇ ਹੁਣ ਇਹ ਆਰੋਪੀ ਫੜੇ ਗਏ ਨੇ। ਕੀ ਹੈ ਮਾਮਲਾ ਪੂਰਾ, SHO ਦੇ ਨਾਲ ਗੱਲਬਾਤ ਕਰ।
ਸਰ, ਜਿਹੜੇ ਅਭੀ ਬੰਦੇ ਫੜੇ, ਕੀ ਮਾਮਲਾ ਸੀ?
ਇਹ ਸਰ, ਮਿਤੀ 4 ਨੂੰ ਇੱਕ ਦਰਖਾਸਤ ਮੌਸੂਲ ਹੋਈ ਸੀ। ਕੁਲਦੀਪ ਸਿੰਘ ਸੁਪੁੱਤਰ ਸੰਤੋਸ਼ ਕੁਮਾਰ, ਵਾਸੀ ਬਰੇਲੀ ਤੇ ਹਾਲ ਵਾਸੀ ਕੁੰਬੜਾ, ਤੇ ਇਹ ਮੋਬਾਈਲਾਂ ਦੀ ਦੁਕਾਨ ਕਰਦਾ ਹੈਗਾ। ਇਹਨੇ ਕਿਹਾ ਸੀ ਵੀ ਪੰਜ ਬੰਦੇ ਮੇਰੀ ਦੁਕਾਨ ਤੇ ਆਏ ਆ ਤੇ ਸਿਵਲ ਕੱਪੜਿਆਂ ਵਿੱਚ ਸੀ, ਜਿਹਨਾਂ ਨੇ ਦੱਸਿਆ ਵੀ ਪੁਲਿਸ ਮੁਲਾਜ਼ਮ ਹੈ, ਤੇ ਤਿੰਨ ਮੋਬਾਈਲ ਲੈ ਗਏ ਮੇਰੇ ਇੱਥੇ ਦੁਕਾਨ ਤੋਂ ਤੇ ਮੇਰੇ ਤੋਂ ਧੱਕੇ ਨਾਲ ਇਹਨਾਂ ਨੇ 20,000 ਰੁਪਈਆ ਲੈ ਗਏ ਹੈਗੇ। ਤੇ ਇਹ ਮਦਈ ਦੀ ਨਿਸ਼ਾਨਦੇਹੀ ਤੇ ਦੋ ਪਹਿਲੇ ਗ੍ਰਿਫਤਾਰ ਕੀਤੇ ਨੇ, ਹਰਪ੍ਰੀਤ ਸਿੰਘ ਤੇ ਜਸਪ੍ਰੀਤ, ਮਿਤੀ 5/2/24 ਨੂੰ। ਤੇ ਗਾਹਾਂ ਇਹਨਾਂ ਬੰਦਿਆਂ ਦੋਨਾਂ ਦੀ ਨਿਸ਼ਾਨਦੇਹੀ ਤੇ ਤਿੰਨ ਦੂਜੇ ਗ੍ਰਿਫਤਾਰ ਕੀਤੇ 6/2/24 ਨੂੰ ਤੇ 25 ਨੂੰ। ਤੇ ਬਾਕੀ ਤਫਤੀਸ਼ ਜਾਰੀ ਆ ਤੇ ਇਹਨਾਂ ਨੂੰ ਸਲਾਖਾਂ ਪਿੱਛੇ ਬੰਦ ਭੇਜਿਆ ਜਾਵੇਗਾ।
ਸਰ, ਇਹ ਹੋਰ ਕੀ ਕੰਮ ਕਰਦੇ ਤੇ ਪਹਿਲਾਂ ਵੀ ਇਹਨਾਂ ਨੇ ਕੋਈ ਐਸੀ ਵਾਰਦਾਤ ਕੀਤੀ ਹੈ ਜਾਂ?
ਪਹਿਲਾਂ ਇੱਕ ਦੋ ਬੰਦਿਆਂ ਦੇ ਪਰਚੇ ਹੈਗੇ ਪਹਿਲਾਂ ਇਹਨਾਂ ਤੇ।
ਕਿੱਥੇ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਜਿਹੜੇ ਇਹ ਬੈਕਗ੍ਰਾਉਂਡ ਕ੍ਰਿਮੀਨਲ ਨੇ ਇਹ, ਜਿਹੜੇ ਇਸ ਤਰ੍ਹਾਂ ਦੇ ਪਰਚੇ ਪਹਿਲਾਂ ਵੀ ਹੈਗੇ ਇਹਨਾਂ ਦੇ ਇੱਕ ਦੋ ਤੇ। ਤੇ ਜਿਹੜੇ ਰਹਿਣ ਵਾਲੇ ਹੈਗੇ ਇਹ ਜ਼ਿਆਦਾ ਲੋਕਲ ਨੇ, ਇੱਕ ਘੜੂਆਂ ਦਾ ਹੈਗਾ, ਇੱਕ ਨਵਾਂ ਗਰਾਉਂ ਦਾ ਤੇ ਇੱਕ ਸੈਕਟਰ 68 ਮੋਹਾਲੀ ਤੇ ਦੂਜਾ ਕੁੰਬੜਾ ਦਾ ਹੈਗਾ ਇੱਕ। ਤੇ ਇੱਕ ਪੰਜਵਾਂ ਵੀ ਜਿਹੜਾ ਹੈਗਾ ਉਹ ਵੀ ਸੈਕਟਰ 68 ਦਾ ਹੀ।
ਤੇ ਇਹਨਾਂ ਨੇ ਮੋਬਾਈਲ ਦੀ ਦੁਕਾਨ ਤੇ ਜਾ ਕੇ ਪੁਲਿਸ ਮੁਲਾਜ਼ਮ ਦੱਸਿਆ?
ਹਾਂ, ਸਿਵਲ ਹੈ, ਸਿਵਲ ਕੱਪੜੇ 'ਚ ਸੀ, ਪਰ ਇਹਨਾਂ ਨੇ ਪੁਲਿਸ ਮੁਲਾਜ਼ਮ ਦੱਸਿਆ ਵੀ ਅਸੀਂ ਪੁਲਿਸ ਮੁਲਾਜ਼ਮ ਆ ਤੇ ਤੁਸੀਂ ਜਿਹੜੇ ਚੋਰੀ ਦੇ ਮੋਬਾਈਲ ਲੈਂਦੇ ਆ ਜਾਂ ਕਿੱਦਾਂ, ਤੇ ਇੱਥੇ ਜਾ ਕੇ ਫਿਰ ਇਹਨਾਂ ਨੇ ਧੱਕੇ ਨਾਲ ਉਹਦੇ ਨਾਲ ਧੱਕਾ ਕਰਕੇ ਤੇ ਉਹਨਾਂ ਤੋਂ ਪੈਸੇ ਲਏ ਹੈਗੇ 20,000 ਰੁਪਈਆ, ਤੇ ਕੁਛ ਰਿਕਵਰੀ ਅਸੀਂ ਕਰ ਲਈ ਆ ਇਹਨਾਂ ਤੋਂ ਤੇ ਮੋਬਾਈਲ ਵੀ ਬਰਾਮਦ ਕਰ ਲਏ ਤਿੰਨ।
ਸਰ, ਜਿਹਨੂੰ ਕੋਰਟ ਪੇਸ਼ ਕਰ
ਕੋਰਟ 'ਚ ਇਹਨਾਂ ਦਾ ਇੱਕ ਦਿਨ ਦਾ ਦੋ ਦਾ ਪਹਿਲਾਂ ਲਿਆ ਸੀ 2 ਦਿਨ ਦਾ ਰਿਮਾਂਡ ਤੇ ਤਿੰਨਾਂ ਜਿਹੜੇ ਤੀਜੇ ਬਾਅਦ 'ਚ ਫੜਿਆ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਹੈ। ਕੱਲ ਨੂੰ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਦੁਬਾਰਾ ਪੰਜਾਂ ਨੂੰ ਹੀ।